ਛਕੀ ਜਾਂਦੇ ਆ ਕਰੋੜਾਂ, ਤੂੰ ਛਕਾਉਣ ਵਾਲਾ ਕੱਲਾ, ਤੇਰੇ ਵੀਹਾਂ ਦੇ ਵਿਆਜ ਨਾਲ ਭਰ ਜਾਵੇ ਗੱਲਾ। ਛਕੀ ਜਾਂਦੇ ਆ ਕਰੋੜਾਂ, ਤੂੰ ਛਕਾਉਣ ਵਾਲਾ ਕੱਲਾ, ਤੇਰੇ ਵੀਹਾਂ ਦੇ ਵਿਆਜ ਨਾਲ ਭਰ ਜਾਵੇ ਗੱਲਾ। ਤੇਰੇ ਕਿੰਨੇ ਵਰਤਾਵੇ ਬਾਬਾ ਗਿਣਤੀ ਨਾ ਕੋਈ, ਜਾਵੇਂ ਥਾਂ ਥਾਂ ਤੇ ਲੰਗਰ ਤੂੰ ਲਾਈਂ ਬਾਬਾ ਨਾਨਕਾ। ਤੂੰ ਵੀਹਾਂ ਨਾਲ ਦੁਨੀਆ ਰਜਾਈ ਬਾਬਾ ਨਾਨਕਾ, ਵੀਹਾਂ ਨਾਲ ਦੁਨੀਆ ਰਜਾਈ ਬਾਬਾ ਨਾਨਕਾ, ਵੀਹਾਂ ਨਾਲ ਦੁਨੀਆ ਰਜਾਈ ਬਾਬਾ ਨਾਨਕਾ, ਵੀਹਾਂ ਨਾਲ ਦੁਨੀਆ ਰਜਾਈ ਬਾਬਾ ਨਾਨਕਾ।
ਭਾਵੇਂ ਵੱਖੋ ਵੱਖ ਸੋਚ, ਭਾਵੇਂ ਵੱਖੋ ਵੱਖ ਬਾਣੇ, ਆਪੇ ਜਾਣਾ ਏ ਚੁਗਾਈ ਕੀਹਦੀ ਚੁੰਝ ਕੀਹਦੇ ਦਾਣੇ। ਕਦੇ ਹੋਵੇ ਅਰਦਾਸ, ਕਦੇ ਲੱਗਦੇ ਜੈਕਾਰੇ, ਸਦਾ ਲੱਗਦੇ ਆਏ ਆ, ਸਦਾ ਲੱਗੀ ਇਹ ਜਾਣੇ।